ਹਾਂਜੀ, ਅੱਜ ਦੀ ਵੀਡੀਓ ਸਾਡੀ ਹੈਗੀ ਆ Asaram ਬਾਪੂ। ਆਸ਼ੂ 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 ਕਹਿੰਦੇ ਸੀ ਪਹਿਲਾਂ ਤਾਂ, ਆਸ਼ੂ ਸਿਰਮਲਾਨੀ, ਬਾਅਦ ਚ ਬਣਿਆ Asaram ਬਾਪੂ। ਬਾਪੂ ਦੀ ਕੁੰਡਲੀ ਫਰੋਲਦੇ ਆ, ਬਾਪੂ ਜੇਲ੍ਹ 'ਚ ਹੈ। ਮੈਨੂੰ ਵੈਸੇ Asaram ਬਾਰੇ ਪਤਾ ਸੀ ਵੀ ਮਾੜਾ ਕੰਮ ਕਰਿਆ, ਬਟ ਐ ਨਹੀਂ ਪਤਾ ਸੀ ਅਸਲ ਕਾਰਨ ਕੀ ਸੀ ਇਹਦੇ ਜੇਲ੍ਹ ਜਾਣ ਦੇ, ਕੌਣ ਸੀਗਾ, ਕਿੱਥੋਂ ਸੀ, ਕੀ ਕਹਾਣੀ ਸੀ ਬਾਬੇ ਦੀ। ਤੇ ਬਸ ਡੇਰਿਆਂ ਨੇ ਭਾਈ ਖਤਮ ਕਰਤੀ ਦੁਨੀਆ। ਠੀਕ ਹੈ ਜੀ। ਲਗਭਗ ਚਾਰ ਤੋਂ ਪੰਜ ਕਰੋੜ ਇਸ ਬੰਦੇ ਦਾ ਫੋਲੋਅਰ, ਤੇ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਤਾਂ ਕੋਈ ਬੰਦਾ ਇਹਦੇ ਬਾਰੇ ਬੋਲ ਹੀ ਨਹੀਂ ਸਕਦਾ ਸੀ ਮਾੜਾ ਜਿਹਾ ਵੀ। ਉਹ ਤੋਂ ਬਾਅਦ ਕੀ ਕੁਛ ਇਹਦੇ ਡੇਰੇ ਚੋਂ ਨਿਕਲਿਆ ਜਿਹਦੇ ਕਰਕੇ ਇਹਨੂੰ ਜੇਲ੍ਹ ਜਾਣਾ ਪਿਆ। ਸਲਮਾਨ ਖਾਨ ਨਾਲ ਜੇਲ੍ਹ ਕੱਟੀ ਬਾਈ ਨੇ ਨਾ। ਇਹਦੀ ਵੀਡੀਓ ਕਲਿੱਪ ਬੜੀ ਵਾਇਰਲ ਹੋਈ ਸੀ, ਜਿਹਦੇ 'ਚ ਕਹਿੰਦਾ ਸੀ ਯਾਰ ਮੇਰਾ ਕਹਿੰਦਾ ਸੁਪਨਾ, ਕਹਿੰਦਾ ਮੈਂ ਤਿਹਾੜ ਜੇਲ੍ਹ ਦੇ ਉੱਤੋਂ ਨਹੀਂ ਦੇਖਾਂ। ਚਲੋ ਚੱਲਦੀ ਸੁਣ ਲਿਆ। ਵੱਡੇ ਵੱਡੇ ਨੇਤਾ ਇਹਦੇ ਡੇਰੇ 'ਚ ਆਉਣੇ, ਵੱਡੇ ਵੱਡੇ ਐਕਟਰ, ਪਰ ਅਸਲ ਕਹਾਣੀ ਆਸ਼ਰਮ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਵੈਬ ਸੀਰੀਜ਼, ਉਹਦੇ 'ਚ ਬਹੁਤ ਚੀਜ਼ਾਂ ਦਿਖਾਈ ਗਈਆਂ ਜਿਹੜੀਆਂ ਇਹਦੇ ਨਾਲ ਰਿਲੇਟ ਕਰਦੀਆਂ ਨੇ। ਉਹ ਸਾਰੇ ਬਾਬਿਆਂ ਦਾ ਸੁਮੇਲ ਜਿਹਾ ਕਰਕੇ ਦਿਖਾਈ ਆ ਆਸ਼ ਆਸ਼ਰਮ ਜਿਹੜੀ ਵੈਬ ਸੀਰੀਜ਼ ਬਣੀ ਆ। ਉੱਨੀ ਸੌ ਸੰਤਾਲੀ 'ਚ ਪਾਕਿਸਤਾਨ ਤੋਂ ਇੱਧਰ ਆਏ ਸੀ ਅਹਿਮਦਾਬਾਦ। ਗਰੀਬ ਸੀਗਾ ਬਚਪਨ ਦੇ ਵਿੱਚ ਹਨਾ, ਗਰੀਬ ਪਰਿਵਾਰ ਦੇ ਵਿੱਚ। ਉਹਦਾ ਪਿਓ ਕੋਲਾ ਕੋਲਾ ਕੂਲਾ ਮਤਲਬ ਕੰਮ ਕਰਦਾ ਸੀ ਕੋਲੇ ਦਾ। ਬਚਪਨ ਦੇ ਵਿੱਚ ਇਹ ਸ਼ਰਾਬ ਦੀ ਤਸਕਰੀ ਕਰਦਾ ਹੁੰਦਾ ਸੀ। ਇਹ ਸ਼ਰਾਬ ਦੀ ਤਸਕਰੀ ਕਰਦੇ ਕਰਦੇ ਨੂੰ ਕੇਰਾਂ ਕੋਈ ਬਾਬਾ ਮਿਲ ਗਿਆ, ਬਾਬੇ ਦੇ ਲੜ ਲੱਗ ਗਿਆ। ਚਲੋ ਜੀ ਚੰਗੀ ਗੱਲ ਸੀਗੀ ਹਨਾ, ਚਲੋ ਚੰਗੇ ਰਾਹ ਪੈਣ ਦੀ ਕੋਸ਼ਿਸ਼ ਕੀਤੀ ਇਹਨੇ। ਗੁਰੂ ਲੀਲਾ ਸ਼ਾਹ ਉਹਦਾ ਨਾਂ ਸੀ ਬਾਬੇ ਦਾ। ਤੇ ਲਗਭਗ ਉਹਦਾ ਇੰਨਾ ਕਰੀਬ ਹੋ ਗਿਆ ਵੀ ਇਹ ਉਸ ਡੇਰੇ ਦਾ ਮੇਨ ਬੰਦਾ ਜੀ ਬਣਨ ਲੱਗ ਗਿਆ। ਹੌਲੀ ਹੌਲੀ ਬਾਬਾ ਚੱਲ ਗਿਆ, ਉਹ ਤੋਂ ਬਾਅਦ ਇਹਦੇ ਹੱਥ 'ਚ ਆ ਗਿਆ ਸਾਰਾ ਕੁਛ। ਉੱਨੀ ਸੌ ਬਹੱਤਰ ਦੇ ਵਿੱਚ ਇਹ ਪਹਿਲਾ ਆਸ਼ਰਮ ਖੋਲ੍ਹਦਾ ਆਪਦਾ। ਆਸ਼ਰਮ ਖੋਲ੍ਹ ਕੇ ਫਿਰ ਬਾਬਾ ਕਿੱਲੀ ਦੱਬ ਲੈਂਦਾ ਵੀ ਹੁਣ ਆਪਾਂ ਚੱਕਣੇ ਫੱਟੇ। ਚਲੋ ਜੀ ਮਿਹਨਤ ਕਰਦਾ ਨਾ, ਮਿਹਨਤ ਕਾਹਦੀ ਕਰਨੀ ਸੀਗੀ, ਲੋਕਾਂ ਨੂੰ ਬੇਵਕੂਫ ਬਣਾਉਣ ਦੀ। ਇਹਦਾ ਵੈਸੇ ਤਾਂ ਵਿਆਹ ਵੀ ਹੋਇਆ, ਇਹਦਾ ਇੱਕ ਬੇਟਾ ਤੇ ਬੇਟੀ, ਬੇਟਾ ਵੀ ਜੇਲ੍ਹ ਦੇ ਵਿੱਚ ਹੀ ਆ। ਉਹੀ ਮਹਾਨ ਕੰਮ ਜਿਹੜੇ ਪਿਓ ਨੇ ਕੀਤੇ ਸੀ ਉਹੀ ਇਹਨੇ ਕੀਤੇ ਸੀਗੇ। ਚਲੋ ਜੀ ਪਾਪੂਲਰ ਹੋਣ ਲੱਗ ਗਿਆ ਆਸ਼ਰਮ ਹਨਾ ਬਹੁਤ ਜ਼ਿਆਦੇ, ਲਗਭਗ ਵੀ ਲੋਕ, ਪੈਸਾ, ਸੰਪਤੀ, ਲੀਡਰ, ਹਰ ਇੱਕ ਚੀਜ਼ ਇਹਦੇ ਕੋਲੇ ਆ ਗਈ ਸੀ। ਇਹਦੇ ਚਾਰ ਸੌ ਪੱਚੀ ਆਸ਼ਰਮ ਅੱਜ ਹੈਗੇ ਨੇ ਜੀ, ਜੋ ਕੁਛ ਕੁ ਬੰਦ ਹੋਏ ਨੇ। ਸਤਾਰਾਂ ਸੌ ਬਾਲ ਆਸ਼ਰਮ ਜਿਹਦੇ ਵਿੱਚ ਬੱਚਿਆਂ ਨੂੰ ਪੜ੍ਹਾਈ, ਜਿਵੇਂ ਗਿਆਰ੍ਹਵੀਂ ਬਾਰ੍ਹਵੀਂ ਸਾਲਾਂ ਦੀਆਂ ਕੁੜੀਆਂ ਜਾਂ ਬੱਚੇ, ਉਹ ਤੋਂ ਬਾਅਦ ਸਕੂਲ, ਗੁਰੂਕੁਲ ਜਿੱਥੇ ਆਹੀ ਆਹੀ ਕੁਛ ਕੀਤਾ ਜਾਂਦਾ ਨਾ, ਹੋਰ ਕੇਂਦਰ। ਉਹਦੇ ਤੋਂ ਕੀ ਮਿਲਦਾ ਇਹਨੂੰ? ਦਸ ਕਰੋੜ, ਦਸ ਹਜ਼ਾਰ ਕਰੋੜ ਦੀ ਆਮਦਨ ਬਾਬਾ ਜੀ ਨੂੰ। ਇਹ ਤੋਂ ਬਿਨਾਂ ਦੀਆਂ ਸੀਡੀਆਂ, ਇਹਦੇ ਪ੍ਰਵਚਨ, ਇਹਦੇ ਰਸਾਲੇ, ਹੋਰ ਲਟਰਮ ਪਟਰਮ ਬੜਾ ਕੁਛ, ਜਿਹਤੋਂ ਪੈਸਾ ਅੱਗਰੀ ਦਾ ਆਉਂਦਾ ਇਹਨੂੰ। ਸੋ ਦੋ ਹਜ਼ਾਰ ਅੱਠ ਦੇ ਵਿੱਚ ਵਿਵਾਦ ਦੇ ਵਿੱਚ ਆਉਂਦਾ ਬਾਬਾ ਜੀ। ਵਿਵਾਦ ਦੇ ਵਿੱਚ ਕੀ ਆਉਂਦਾ?
ਦੋ ਬੱਚਿਆਂ ਦੀ ਮੌਤ ਹੋ ਜਾਂਦੀ ਆ ਤੇ ਉਹਨਾਂ ਦੀ ਲਾਸ਼ ਇਹਦੇ ਆਸ਼ਰਮ ਦੇ ਕੋਲੋਂ ਸਾਬਰਮਤੀ ਨਦੀ ਤੋਂ ਮਿਲਦੀ ਹੈ। ਗਿਆਰਾਂ ਤੇ ਦਸ ਸਾਲਾਂ ਦੇ ਬੱਚੇ ਹੁੰਦੇ ਆ, ਬਟ ਉਹਦੀ ਕੋਈ ਤਫਤੀਸ਼ ਨਹੀਂ ਬਾਹਲੀ ਹੁੰਦੀ। ਪਤਾ ਲੱਗਦਾ ਵੀ ਜਾਦੂ ਟੂਣੇ ਨਾਲ ਹੀ ਉਹਨਾਂ ਦਾ ਮਰਡਰ ਕੀਤਾ ਗਿਆ, ਕੋਈ ਜਾਦੂ ਟੂਣੇ ਨਾਲ ਸੰਬੰਧ ਸੀ। ਤੇ ਪਤਾ ਇਹ ਵੀ ਲੱਗਦਾ ਵੀ ਇਹ ਡੇਰੇ ਵਿੱਚ ਜਾਦੂ ਟੂਣਾ ਹੁੰਦਾ ਸੀਗਾ, ਐਵੇਂ ਨਹੀਂ। ਚਲੋ ਜੀ, ਉਹ ਤੋਂ ਬਾਅਦ ਇੱਕ ਇਹਦਾ ਹੋਰ ਆਸ਼ਰਮ ਸੀ, ਉੱਥੋਂ ਉੱਥੇ ਇੱਕ ਬੱਚੇ ਦੀ ਮੌਤ ਹੋਈ, ਸੇਮ ਇੱਕ ਹੋਰ ਬੱਚੇ ਦੀ ਮੌਤ ਹੋਈ। ਚਾਰ ਬੱਚਿਆਂ ਦੀ ਮੌਤ ਇੱਕੋ ਤਰੀਕੇ ਨਾਲ ਹੋਈ। ਤਫਤੀਸ਼ ਕੋਈ ਕਰਦਾ ਨਹੀਂ ਸੀ। ਚਾਰ ਕਰੋੜ ਫੋਲੋਅਰ ਬਾਬੇ ਤੇ ਹੱਥ ਪਾਉਣਾ ਬਾਹਲਾ ਮੁਸ਼ਕਲ ਸੀ। ਪੁਲਿਸ ਪੁਲਿਸ ਵਾਲੇ ਕਹਿੰਦੇ ਵੀ ਜਿੰਨਾ ਚਿਰ ਪੁਖਤਾ ਪ੍ਰੂਫ ਨਹੀਂ ਮਿਲਦਾ ਵੀ ਅਸੀਂ ਕਿਵੇਂ ਬਾਬੇ, ਡਰ ਬਹੁਤ ਸੀ। ਦੇਖੋ ਨਾ ਵੀ ਇੱਕ ਬੰਦਾ ਸਰ ਵੀ ਕ੍ਰਿਮੀਨਲ ਆ, ਉਹਦੇ ਤਫਤੀਸ਼ ਕਰਨ ਨਹੀਂ ਜਾ ਸਕਦੇ ਉਹ ਡੇਰੇ 'ਚ, ਕਿਉਂਕਿ ਪਤਾ ਵੀ ਪੁਲਿਸ ਤੇ ਗੱਲ ਬਹੁਤ ਆਊ, ਕਿਉਂਕਿ ਭਗਤ ਜਿਹੜੇ ਅੰਨੇ ਭਗਤ ਹੁੰਦੇ ਗੱਲ ਨਹੀਂ ਕਰਨ ਦਿੰਦੇ। ਤੇ ਗੁਰੂਕੁਲ ਦੇ ਵਿੱਚੋਂ ਲਗਭਗ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਪੰਜ ਸੌ ਤੋਂ ਛੇ ਸੌ ਕੁੜੀ ਘਰੇ ਆ ਗਈ ਸੀ ਤੇ ਘਰੇ ਆ ਕੇ ਉਹਨਾਂ ਨੇ ਕਿਹਾ ਸੀ ਵੀ ਸਾਡੇ ਨਾਲ ਜ਼ਬਰਦਸਤੀ ਹੁੰਦੀ ਹੈ, ਪਰ ਮਾਂ ਪਿਓ ਅੰਨੇ ਭਗਤ ਸੀਗੇ, ਮਾਂ ਪਿਓ ਵੀ ਨਹੀਂ ਗੱਲ ਸੁਣਦੇ। ਚਲੋ ਜੇ ਕੋਈ ਸੁਣਦਾ ਵੀ ਸੀ ਪੁਲਿਸ ਕੋਲੇ ਜਾ ਨਹੀਂ ਸਕਦਾ ਸੀ, ਕਿਉਂਕਿ ਬਾਬੇ ਦਾ ਦਬਦਬਾ ਬਾਹਲਾ ਸੀਗਾ। ਚਲੋ ਜੀ, ਪ੍ਰਵਚਨ ਬਾਬੇ ਦੇ ਚੱਲਦੇ ਰਹਿੰਦੇ। ਸਿੰਦਵਾੜਾ ਮੱਧ ਪ੍ਰਦੇਸ਼ ਲਗਭਗ ਚਾਰ ਸੌ ਕੁੜੀਆਂ ਦਾ ਉੱਥੇ ਗੁਰੂਕੁਲ ਬਣਿਆ ਹੋਇਆ ਇੱਕ। ਦੋ ਹਜ਼ਾਰ ਬਾਰਾਂ ਦੇ ਵਿੱਚ ਨਾ ਇਹ ਜਾਂਦਾ ਹਰਿਦੁਆਰ, ਉੱਥੇ ਇੱਕ ਕੁੜੀ ਦੇਖ ਲੈਂਦਾ, ਬਾਬੇ ਨੂੰ ਕੁੜੀ ਪਸੰਦ ਆ ਜਾਂਦੀ ਹੈ। ਆਪਦੀ ਜਿਹੜੀ ਉਹਦੀ ਹੁੰਦੀ ਆ ਸਿਲਪੀ, ਸਿਲਪੀ ਜਿਹੜੀ ਭਗਤਣੀ ਮੂਹਰੇ ਹੁੰਦੀ ਉਹਨੂੰ ਕਹਿੰਦਾ ਵੀ ਇਹ ਕੁੜੀ ਕੌਣ ਆ? ਕਹਿੰਦੀ ਵੀ ਆਪਣੇ ਗੁਰੂਕੁਲ 'ਚ ਹੀ ਪੜ੍ਹਦੀ ਆ। ਕਹਿੰਦਾ ਵੀ ਇਹਨੂੰ ਮੇਰੇ ਕੋਲੇ ਭੇਜ, ਇਹਦਾ ਮਤਲਬ ਮੈਂ ਇਹਦਾ ਕਲਿਆਣ ਕਰਨਾ। ਉਹ ਕੁੜੀ ਨਾਲ ਗੱਲ ਕਰਦੇ, ਕੁੜੀ ਨੂੰ ਬਾਬੇ ਦੀ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਤੇ ਬਾਬਾ ਵੀ ਕਹਿੰਦਾ ਮੈਂ ਮਿਲਣਾ ਇਸ ਕੁੜੀ ਨੂੰ। ਤੇ ਚਲੋ ਜੀ, ਬਾਬਾ ਆਪਦੇ ਭਗਤਾਂ ਨੂੰ ਕਹਿ ਕੇ ਉਹ 'ਤੇ ਪ੍ਰੈਸ਼ਰ ਪਵਾਉਂਦਾ ਵੀ ਹਾਂ ਭਾਈ ਵੀ ਇਹਨੂੰ ਇਹਦਾ ਹੱਲ ਕਰੋ। ਬਾਬਾ ਫਿਰ ਕੀ ਕਰਦਾ, ਉਸ ਦੇ ਪਿੰਡ ਜਿੱਥੇ ਰਹਿੰਦੀ ਹੁੰਦੀ ਹੈ ਜਿਹੜੇ ਉੱਥੇ ਆਪਦੇ ਹੋਰ ਰਖਾ ਲੈਂਦਾ, ਜਿਹੜੇ ਆ ਦੀਵਾਨ ਜੇ ਹੁੰਦੇ ਨੇ। ਨੌ, ਦਸ, ਗਿਆਰਾਂ ਅਗਸਤ ਦੋ ਹਜ਼ਾਰ ਤੇਰਾਂ ਦੀ ਗੱਲ ਆ। ਤਿੰਨ ਦਿਨਾਂ ਦਾ ਉੱਥੇ ਪ੍ਰਵਚਨ ਰਖਾਉਂਦਾ ਤਾਂ ਕਿ ਅਪਰੋਚ ਕਰਨੀ ਸੌਖੀ ਹੋ ਜੇ। ਉਹਦੇ ਪਿੰਡ ਤੋਂ ਪੰਜਾਹ ਕਿਲੋਮੀਟਰ ਦੂਰ ਇਹਦੀ ਕੁਟੀਆ ਹੁੰਦੀ ਹੈ, ਜਿਹਦਾ ਫਾਰਮ ਹਾਊਸ ਜਿਹਨੂੰ ਕਹਿੰਦੇ ਨੇ ਇਹ ਇਕਾਂਤਵਾਸ ਕੁਟੀਆ। ਉੱਥੇ ਕਹਿੰਦੇ ਵੀ ਕੁੜੀ ਨੂੰ ਲੈ ਕੇ, ਕੁੜੀ ਨਾ ਕਰ ਦਿੰਦੀ ਹੈ। ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਮਾਂ ਪਿਓ ਵੀ ਤੁਹਾਡੇ ਆ ਜਾਣ। ਮਾਂ ਪਿਓ ਤਾਂ ਅੰਨੇ ਭਗਤ ਹੁੰਦੇ, ਮਾਂ ਪਿਓ ਨੂੰ ਜਦੋਂ ਬੁਲਾਵਾ ਆਉਂਦਾ ਵੀ ਬਾਬਾ ਜੀ ਨੇ ਬੁਲਾਇਆ ਨਾਲ ਕੁੜੀ, ਤਾਂ ਸਾਰਾ ਟੱਬਰ ਲੈ ਕੇ ਉੱਥੇ ਪਹੁੰਚ ਜਾਂਦੇ ਆ। ਤਾਂ ਕੁੜੀ ਨਾ ਕਰਦੀ ਤਾਂ ਕੁੜੀ ਨੂੰ ਕਿਹਾ ਜਾਂਦਾ ਵੀ ਤੇਰੇ ਤੇ ਭੂਤ ਦਾ ਵਾਸਾ ਜੇ ਵੋ, ਡਰਾਇਆ ਜਾਂਦਾ ਨਾ। ਚਲੋ ਜੀ, ਕੁੜੀ ਆ ਜਾਂਦੀ ਹੈ। ਇਹ ਆਸ਼ਰਮ ਮੂਵੀ ਦੇ ਵਿੱਚ ਵੀ ਕਵਰ ਕੀਤਾ ਉਹਨਾਂ ਨੇ, ਜਿਹੜੀ ਵੈਬ ਸੀਰੀਜ਼ ਬਣੀ ਆ। ਉੱਥੇ ਭਾਈ ਕੁੜੀ ਪਹੁੰਚਦੀ ਆ, ਕੁੜੀ ਨੂੰ ਕਹਿ ਮਾਂ ਪਿਓ ਨੂੰ ਕਹਿ ਦਿੰਦੇ ਆ ਵੀ ਤੁਸੀਂ ਜਾਓ ਹੁਣ, ਵੀ ਤਾਂ ਕੱਲੀ ਦਾ ਇਕੱਲੇਪਣ ਦੇ ਵਿੱਚ ਹੀ ਮੈਂ ਉਸ ਆਤਮਾ ਨੂੰ ਕੱਢ ਸਕਦਾ। ਮਾਂ ਪਿਓ ਵਾਪਸ ਜਾਂਦੇ ਆ, ਕੁੜੀ ਨੂੰ ਕਮਰੇ 'ਚ ਭੇਜ ਦਿੱਤਾ ਜਾਂਦਾ। ਕੁੜੀ ਨਾਲ ਇਹ ਬਲਾਤਕਾਰ ਕਰਦਾ, ਕੁੜੀ ਵਿਰੋਧ ਕਰਦੀ ਆ। ਇਸ ਬੰਦੇ ਨੂੰ ਸੰਮੋਹਨ ਵੀ ਕਰਨਾ ਆਉਂਦਾ ਹੁੰਦਾ ਬੰਦੇ ਨੂੰ, ਚਲੋ ਜੀ, ਕੁੜੀ ਵਿਰੋਧ ਕਰਨ ਦੇ ਬਾਵਜੂਦ ਵੀ ਬੰਦਾ ਧੱਕਾ ਕਰਦਾ। ਪੰਦਰਾਂ ਅਗਸਤ ਦਾ ਦਿਨ ਹੁੰਦਾ ਇਹ, ਪੰਦਰਾਂ ਅਗਸਤ ਤੋਂ ਚਾਰ ਪੰਜ ਦਿਨ ਬਾਅਦ ਹੀ ਕੁੜੀ ਘਰੇ ਜਾ ਕੇ ਘਰੇ ਵਗ ਜਾਂਦੀ ਆ, ਉਹਦੀ ਮਾਂ ਨੂੰ ਦੱਸ ਦਿੰਦੀ ਆ। ਮਾਂ ਪਿਓ ਇੱਥੇ ਸਲੂਟ ਆ, ਮਾਂ ਪਿਓ ਇਹਦੇ ਇੰਨੇ ਭਗਤ ਨਹੀਂ ਸੀ, ਮਾਂ ਪਿਓ ਨੂੰ ਕਿਤੇ ਨਾ ਕਿਤੇ ਫੀਲ ਹੁੰਦੀ ਹੈ ਗੱਲ। ਆਸ਼ਰਮ ਮੂਵੀ ਦੇ ਵਿੱਚ ਵੀ ਇੱਦਾਂ ਦਿਖਾਇਆ ਗਿਆ ਜਿਹੜਾ ਵੈਬ ਸੀਰੀਜ਼ ਆ। ਤਾਂ ਉਹ ਕਹਿੰਦੇ ਵੀ ਆਪਾਂ ਪਹਿਲਾਂ ਬਾਪੂ ਬਾਪੂ ਨਾਲ ਹੀ ਗੱਲ ਕਰੀਏ, ਬਾਪੂ ਤੱਕ ਪਹੁੰਚਣ ਨਹੀਂ ਦਿੱਤਾ ਜਾਂਦਾ, ਗੁੰਡੇ ਬਾਹਲੇ ਹੁੰਦੇ ਇਹਦੇ, ਪਹੁੰਚਣ ਨਹੀਂ ਦਿੱਤਾ ਜਾਂਦਾ। ਫਿਰ ਉਹ ਕਹਿੰਦੇ ਵੀ ਹੁਣ ਕੀ ਕੀਤਾ ਜਾਵੇ। ਦਿੱਲੀ ਪਹੁੰਚਦੇ, ਇੱਥੇ ਇਹਦਾ ਆਸ਼ਰਮ ਹੁੰਦਾ, ਉੱਥੇ ਇਹਦਾ ਦੀਵਾਨ ਲੱਗਿਆ ਹੁੰਦਾ, ਉੱਥੇ ਵੀ ਗੱਲ ਨਹੀਂ ਹੋਣ ਦਿੰਦੇ। ਉੱਥੇ ਇਹਦਾ ਦਿੱਲੀ ਇੱਕ ਲੋਕਲ ਥਾਣਾ ਹੁੰਦਾ, ਉੱਥੇ ਰਿਪੋਰਟ ਲਿਖਾ ਆਉਂਦੇ ਆ। ਪੁਲਿਸ ਵਾਲਾ ਕਹਿੰਦਾ ਵੈਸੇ ਤਾਂ ਇਹ ਤੁਸੀਂ ਜੋਧਪੁਰ ਦੇ ਹੋ ਨਾ, ਵੀ ਤੁਹਾਨੂੰ ਉੱਥੇ ਰਖਾਉਣੀ ਚਾਹੀਦੀ, ਬਟ ਇੱਕ zero zero F I R ਹੁੰਦੀ ਜਿਹਦੇ ਨਾਲ ਵੀ ਆਪਾਂ ਬੰਦੇ ਦਾ ਕਿਤੇ ਵੀ ਅਪਰਾਧ ਹੁੰਦਾ ਨੇੜਲੇ ਪੁਲਿਸ ਥਾਣੇ 'ਚ ਕਰਾ ਸਕਦਾ ਐਫ ਆਈ ਆਰ, ਉਹ ਤੋਂ ਬਾਅਦ ਟਰਾਂਸਫਰ ਹੋ ਜਾਂਦੀ ਆ। ਚਲੋ ਜੀ, ਉਹਦੀ ਮਤਲਬ ਬਿਆਨ ਹੋ ਜਾਂਦਾ, ਮੈਡੀਕਲ ਹੋ ਜਾਂਦਾ, ਪਤਾ ਲੱਗਦਾ ਵੀ ਰੇਪ ਹੋਇਆ। ਇਹ ਗੱਲ ਜਦੋਂ ਉਹਦੇ ਥਾਣੇ ਲੋਕਲ ਪਹੁੰਚਦੀ ਆ, ਮੀਡੀਆ ਦੇ ਵਿੱਚ ਖਬਰ ਪਹੁੰਚਦੀ ਆ, ਤਾਂ ਬਾਬਾ ਹੋ ਜਾਂਦਾ ਗਾਇਬ ਤਿੰਨ ਚਾਰ ਦਿਨਾਂ ਲਈ। ਉਹ ਤੋਂ ਬਾਅਦ ਬਾਬਾ ਜੀ ਇੰਦੌਰ ਦੇ ਵਿੱਚ ਆਪਦੇ ਆਸ਼ਰਮ ਦੇ ਵਿੱਚ ਹੁੰਦਾ, ਜਦੋਂ ਇਸ ਨੂੰ ਇੱਕ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਇਹਦੇ ਆਸ਼ਰਮ ਦੇ ਵਿੱਚੋਂ, ਜੇਲ੍ਹ ਭੇਜ ਦਿੰਦੇ ਨੇ। ਉਸ ਦਿਨ ਤੋਂ ਲੈ ਕੇ ਅੱਜ ਤੱਕ ਬਾਬਾ ਜੇਲ੍ਹ ਦੇ ਵਿੱਚ ਆ। ਉਹ ਕੋਈ ਚੰਗਾ ਦਿਨ ਚੜ੍ਹਿਆ ਸੀਗਾ ਵੀ ਪੁਲਿਸ ਔਖੀ ਸੌਖੀ ਇਹਨੂੰ ਲੈ ਗਈ, ਕਿਉਂਕਿ ਇਸ ਬੰਦੇ ਤੇ ਹੱਥ ਪਾਉਣਾ ਬਹੁਤ ਮੁਸ਼ਕਲ ਸੀ। ਇਹ ਕੁੜੀ ਬੋਲੀ, ਕੁੜੀ ਨੇ ਵਿਰੋਧ ਕੀਤਾ, ਕੁੜੀ ਦੇ ਮੈਡੀਕਲ ਰਿਪੋਰਟ ਤੇ ਉਹ ਤੋਂ ਬਿਨਾਂ ਜਿਹੜੀਆਂ ਚਾਰ ਪਹਿਲਾਂ ਮੌਤਾਂ ਹੋਈਆਂ ਸੀ ਬੱਚਿਆਂ ਦੀਆਂ, ਉਸ ਦੇ ਵੀ ਕਿਉਂਕਿ ਮਤਲਬ ਬੱਚਿਆਂ ਨੂੰ ਮਾਰਨਾ, ਸ਼ੋਸ਼ਣ ਕਰਨਾ, ਇਹ ਚੀਜ਼ਾਂ ਸਾਹਮਣੇ ਆਈਆਂ। ਜੂਨ ਦੋ ਹਜ਼ਾਰ ਦਸ ਦੇ ਵਿੱਚ ਇਹਦਾ ਸਟਿੰਗ ਆਪਰੇਸ਼ਨ ਹੋਇਆ ਸੀ ਆਜ ਤੱਕ ਵੱਲੋਂ, ਉਹ ਵੀਡੀਓ ਪਈ ਆ, ਮੈਂ ਵੀ ਦੇਖੀ ਆ। ਉਹਦੇ 'ਚ ਕੀ ਕਰਦੇ ਆ, ਸਕੀਮ ਲੜਾਉਂਦੇ ਆ, ਕਹਿੰਦੇ ਬਾਬਾ ਠਰਕੀ ਆ ਪੂਰਾ, ਆਪਾਂ ਨੇ ਕੁੜੀ ਲੈ ਜਾਂਦੇ ਆ, ਉਹਨੂੰ ਕਹਿ ਦਿੰਦੇ ਵੀ ਇਹ ਵਿਦੇਸ਼ੀ ਕੁੜੀ ਆ, ਭੱਜ ਕੇ ਆਈ ਹੈ, ਇਹਨੂੰ ਇੱਕ ਰਾਤ ਲਈ ਇੱਥੇ ਪਨਾਹ ਕਰ ਲਓ। ਸਟਿੰਗ ਆਪਰੇਸ਼ਨ ਕਰਦੇ ਆ ਭਾਈ, ਤੇ ਬਾਪੂ ਕੋਲੇ ਵਗ ਜਾਂਦੇ, ਕਹਿੰਦੇ ਵੀ ਇੱਥੇ ਇਹ ਭੱਜ ਕੇ ਆਈ ਹੈ। ਪਹਿਲੀ ਗੱਲ ਤਾਂ ਕਿਸੇ ਨੂੰ ਵੀ ਰੱਖ ਨਹੀਂ ਸਕਦੇ, ਜਿਹੜਾ ਬੰਦਾ ਅਪਰਾਧ ਕਰਕੇ ਆ ਉਹਨੂੰ ਆਪਾਂ ਰੱਖ ਨਹੀਂ ਸਕਦੇ ਹੁੰਦੇ। ਇਹ ਕਹਿੰਦਾ ਕੋਈ ਗੱਲ ਨਹੀਂ, ਇੱਥੇ ਕਹਿੰਦਾ ਪੂਰੇ ਲੰਡੇ ਲੁੱਚੀ ਆਉਂਦੇ ਨੇ, ਕਹਿੰਦਾ ਇੱਥੇ ਸਾਰੇ ਲੀਡਰ। ਤਾਂ ਬਾਬਾ ਗੱਲਾਂ ਕਰਦਾ ਨਾ, ਉਹਦੇ ਕੁੜੀ ਤੇ ਹੱਥ ਵੀ ਰੱਖ ਲੈਂਦਾ, ਬਾਂਹ ਵੀ ਰੱਖ ਲੈਂਦਾ, ਕਹਿੰਦਾ ਕੋਈ ਗੱਲ ਨਹੀਂ, ਤੂੰ ਇੱਥੇ ਰਹਿ ਬੇਟਾ। ਤੇ ਫਿਰ ਬਾਬਾ ਪਤਾ ਕੀ ਕਹਿੰਦਾ ਉਹਨੂੰ, ਕਹਿੰਦਾ ਤੂੰ ਐਂ ਕਰੀਂ, ਆ ਰਾਤ ਨੂੰ ਮੇਰੇ ਨਾਲ ਹੀ ਸੌਂ ਜੀਂ ਕਹਿੰਦਾ। ਤੇ ਇਸ ਕਦਰ ਤੱਕ ਇਹ ਬੰਦੇ ਦਾ ਥਰਕਪਣਾ ਹੁੰਦਾ। ਉਹ ਤੋਂ ਬਾਅਦ ਚਲੋ ਤਾਜ ਤੱਕ ਵਾਲੀ ਕੁੜੀ ਨੂੰ ਵਾਪਸ ਲਿਆਉਂਦੇ ਆ। ਸੋ ਇੱਕ ਇਹ ਦਿਖਾਉਣਾ ਹੁੰਦਾ ਵੀ ਬਾਬੇ ਦੀ ਮਨਸ਼ਾ ਕੀ ਹੁੰਦੀ ਹੈ, ਪਰ ਫਿਰ ਉਹੀ ਗੱਲ ਵੀ ਡਰ ਹੁੰਦਾ ਨਾ, ਚਾਰ ਕਰੋੜ ਇਸ ਬੰਦੇ ਦਾ ਫੋਲੋਅਰ, ਗੱਲ ਕਿਸੇ ਨੂੰ ਕਰ ਨਹੀਂ ਦਿੰਦਾ ਇਹ, ਹੱਥ ਕੋਈ ਪਾ ਨਹੀਂ ਸਕਦਾ। ਉਹ ਤੋਂ ਬਾਅਦ ਇਹ ਬੰਦੇ ਨੇ ਕਿੰਨੀਆਂ ਹੀ ਅਰਜ਼ੀਆਂ ਪਾਈਆਂ ਸਰਕਾਰ ਨੂੰ ਵੀ ਮੈਨੂੰ ਪਰੋਲ ਚਾਹੀਦੀ ਹੈ, ਮੈਨੂੰ ਪਰੋਲ ਚਾਹੀਦੀ ਹੈ, ਬਟ ਨਹੀਂ, ਅੰਦਰ ਹੀ ਆ ਬਾਬਾ ਅੱਜ, ਲੈ ਬਾਬਾ ਨਜ਼ਾਰੇ। ਸੋ ਇਹ ਸੀਗੀ ਕਹਾਣੀ ਆਸ਼ਾ ਰਾਮ ਬਾਬੇ ਦੀ। ਮੈਨੂੰ ਨਹੀਂ ਪਤਾ ਸੀ ਵੀ ਕੀ ਚੱਕਰ ਹੋਇਆ ਸੀ, ਕਿਉਂਕਿ ਬਾਅਦ ਦੇ ਵਿੱਚ ਜਿਹੜੀਆਂ ਇਹਦੀਆਂ ਫੋਨ ਕਾਲਸ ਕੱਢੀਆਂ ਗਈਆਂ, ਕਿਉਂਕਿ ਜਦੋਂ ਡੇਰੇ ਦੇ ਵਿੱਚ ਇਹਦੇ ਚੇਲਾ, ਇਹਦੀ ਚੇਲੀ ਤੇ ਬਾਬੇ ਦੇ ਵਿੱਚ, ਤਿੰਨਾਂ ਦੇ ਵਿੱਚ ਇੰਨੀਆਂ ਕਾਲਸ ਹੁੰਦੀਆਂ ਨੇ ਉਸ ਕੁੜੀ ਨੂੰ ਆਸ਼ਰਮ ਤੱਕ ਲਿਆਉਣ ਲਈ ਵੀ ਕਿਸੇ ਲੋਟ ਲਿਆਈਏ। ਸੋ ਉਹ ਕਾਲਸ ਬਾਅਦ ਦੇ ਵਿੱਚ ਨਸ਼ਰ ਹੁੰਦੀਆਂ ਨੇ ਤਾਂ ਪਤਾ ਲੱਗਦਾ ਵੀ ਪਹਿਲਾਂ ਇੰਨੀਆਂ ਕਾਲਸ, ਹੋਰ ਬਥੇਰੇ ਪ੍ਰੂਫ ਸੀਗੇ। ਆਖਰਕਾਰ ਡੇਰੇ 'ਚੋਂ ਲਿਆਂਦਾ, ਵਿਰੋਧ ਵਿਰੋਧ ਬਹੁਤ ਹੋਇਆ ਪਰ ਬਾਬਾ ਜੀ ਲਿਆਂਦਾ। ਪਰ ਪਤਾ ਨਹੀਂ ਕਿੰਨਾ ਕੁ ਚਿਰ ਹਜੇ ਇਸ ਮੁਲਕ ਨੂੰ ਡੇਰੇਵਾਦ ਤੋਂ ਛੁਟਕਾਰਾ ਕਦੋਂ ਮਿਲੂਗਾ। ਬਹੁਤ ਡੇਰਾ ਖਾਨਾ ਬਾਈ, ਬਸ ਸਿੰਪਲ ਗਰੀਬ ਗੁਰਬਾ, ਕਈਆਂ ਦੇ ਘਰ ਪਾ ਕੇ ਦੇਤੇ, ਕਈਆਂ ਨੂੰ ਖੂਨ ਦੇਤਾ, ਬਸ ਆਹੀ ਗੱਲ ਕਰਕੇ ਲੋਕਾਂ ਦਾ ਸ਼ੋਸ਼ਣ ਹੋਈ ਜਾਂਦਾ। ਜਦੋਂ ਤੱਕ ਸਾਡੇ ਲੋਕ ਪੜ੍ਹੇ ਲਿਖੇ ਹੁੰਦੇ ਨਹੀਂ, ਪੜ੍ਹੇ ਲਿਖੇ ਵੀ ਬੇਵਕੂਫ ਨੇ, ਜਦੋਂ ਤੱਕ ਲੋਕ ਸਾਡੇ ਐਜੂਕੇਟਡ ਹੋ ਕੇ ਆਪਦੀ ਚੀਜ਼ ਆਪ ਨਹੀਂ ਪੂਰੀ ਕਰਦੇ ਡੇਰਿਆਂ ਤੋਂ ਬਿਨਾਂ। ਸੋ ਆਪਾਂ ਨੂੰ ਚਾਹੀਦਾ ਸ਼ਬਦ ਨਾਲ ਜੁੜਨਾ, ਸ਼ਬਦ ਐਜੂਕੇਸ਼ਨ ਸਾਨੂੰ ਜੁੜਨਾ ਚਾਹੀਦਾ। ਗਲਤੀ ਮਲਤੀ ਮਾਫ ਕਰਿਓ ਭਗਤੋ। ਬਾਬਾ ਸਕੀ ਪਤਾ ਸ਼ਕਲ ਤੇ ਹੀ ਲਿਖਿਆ ਬਾਬਾ ਲੁੱਚਾ ਸੀ ਯਾਰ, ਤੁਸੀਂ ਸਿਰ ਲਾਈ ਜਾਂਦੇ ਹੋ। ਚਲੋ ਠੀਕ ਆ ਬਾਬਾ ਜੀ, ਬਾਬਾ ਜੀ ਚੰਗਾ ਜੀ, ਆਸ਼ਾ ਰਾਮ ਜੀ, ਓਕੇ ਜੀ, ਮਿਲਦੇ ਆ ਫਿਰ।